ਮਾਮਲਾ ਤੁਹਾਡੇ ਸਾਹਮਣੇ ਹੈ ਜੀ ਵੀ ਇਹ ਜਿਹੜਾ ਸਖਸ਼ਾ ਹੈ ਵਿਕੀਤ ਹੋਮਸ ਸਿੰਘ ਇਹ ਹਮੇਸ਼ਾ ਕਿਤਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਤੇ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਫਸਾਉਂਦਾ ਰਹਿੰਦਾ ਜਦ ਇੱਕ ਉਹਦੇ ਕੋਈ ਨਾ ਕੋਈ ਕਰਦਾ ਰਹਿੰਦਾ ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਕਿ ਅਸੀਂ ਜੀਰਪੁਰ ਗਏ ਸੀ ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ ਅਸੀਂ ਉਸ ਪੈ ਮਾਤਾ ਦਾ ਘਰ ਖਾਲੀ ਕਰਨ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ ਅਸੀਂ ਕਿਤੇ ਘਰ ਨਹੀਂ ਵੜੇ ਪ੍ਰਸ਼ਾਸਨ ਕੋਲ ਗਏ ਤੇ ਉਹ ਭੈਣ ਦੇ ਨਾਲ ਇਹ ਉਧਰੋਂ ਆਏ ਉਧਰੋਂ ਆਏ ਜਦੋਂ ਆਏ ਤੇ ਮੈਂ ਕਿਹੜਾ ਸਿੰਘ ਆਏ ਨੇ ਇੱਕ ਨਾਮ ਦਮਨ ਨਾਮ ਦਾ ਸਖਸ਼ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ ਬਾਬਾ ਰਾਜਾ ਸਾਡਾ ਬਹੁਤ ਪਿਆਰ ਆ ਸੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਕਿਸਾਨੀ ਸੰਘਰਸ਼ 'ਚ ਅਸੀਂ ਇਕੱਠੇ ਰਹੇ ਹਾਂ ਬੜਾ ਉਹਨਾਂ ਦਾ ਯੋਗਦਾਨ ਹੈ ਸ੍ਰੀ ਗੋਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਹੈ ਮੋਰਚਾ ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ ਸੋ ਉਹਨਾਂ ਦਾ ਉਹਨੇ ਨਾਂ ਵਰਤਿਆ ਵੀ ਬਲਟਾਣੇ ਕੋਈ ਸ਼ੌਣੀ ਹੈ ਵੀ ਮੈਂ ਉੱਥੋਂ ਦਾ ਜਥੇਦਾਰ ਹਾਂ ਤੇ ਇਹਨਾਂ ਨੂੰ ਜਦੋਂ ਆਏ ਅਸੀਂ ਇਹਨਾਂ ਨੇ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ ਜਦ ਕਿ ਕੋਈ ਬੀਬੀ ਨੇ 2 ਲੱਖ ਰੁਪਏ ਦੇਣਾ ਸੀ ਇਹ ਵਾਅਦਾ ਕਰ ਗਏ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਚ ਲੈ ਜਿੱਥੇ ਲਿਓ ਤੁਸੀਂ ਚਾਬੀ ਤੁਹਾਨੂੰ ਦੋ ਦਿਨ ਬਾਅਦ ਦੇ ਦਾਂਗੇ ਸਾਨੂੰ ਸਮਾਨ ਚੱਕ ਲੈਣ ਦਿਓ ਦੋ ਦਿਨ ਅਸੀਂ ਕਹਿੰਦੇ ਵੀ ਲਿਖ ਲਿਖਾ ਆਪਣੇ ਕਹਿੰਦਾ ਕਿ ਸਾਡੀ ਜ਼ੁਬਾਨ ਹੈ ਜਿਵੇਂ ਬੋਲਦਾ ਹੈ ਸਾਡੀ ਜ਼ੁਬਾਨ ਹੈ ਕਹਿੰਦਾ ਅਗਰ ਨਾ ਦੇਗੇ ਤਾਂ ਮੈਂ ਉਹ ਖਾੜ ਕੇ ਲਾਉਂਗਾ 19 ਤਰੀਕ ਲੰਘ ਗਈ ਹਮੇ ਫੋਨ ਮੇਰੇ ਕੋਲ ਕੱਲੇ ਕੱਲੇ ਰਿਕਾਰਡਿੰਗ ਆ ਸਾਹਿਬ ਕੱਲਾ ਕੱਲਾ ਪ੍ਰੂਫ ਜੇਦੋਂ ਕਿਸੇ ਨੂੰ ਲੋੜ ਪੈਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ ਰਿਕਾਰਡਿੰਗ ਸੁਣਾ ਸਕਦਾ ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦੇ ਦੋ ਚਾਬੀ ਦੇ ਇਹਨਾਂ ਨੇ ਚਾਬੀ ਨਹੀਂ ਦਿੱਤੀ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਇਆ ਚੱਕਿਆ ਨਹੀਂ ਅੱਜ ਮੈਂ ਫੋਨ ਲਾਇਆ ਇਹਨੂੰ ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ ਵੀ ਤੂੰ ਇੱਥੇ ਕੋ ਮਦਾਫਰਦ ਹੈ ਚਲੋ 20 ਸੈਕਿੰਡ ਦੀ ਗੱਲ ਆ ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ ਮੈਂ ਕੋਈ ਇਹ ਜੋ ਸ਼ਬਦ ਮਾੜਾ ਬੋਲਿਆ ਹੋਵੇ ਮੈਂ ਵੀ ਕੋਈ ਨਹੀਂ ਇਹਨੇ ਮੈਨੂੰ ਫੋਨ ਕੀਤਾ ਕਹਿੰਦਾ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹਾਂ ਉਹ ਆ ਇਧਰ ਆ ਇਹ ਕਰ ਮੈਂ ਤਾਨਾ ਕਰ ਦੂੰਗਾ ਤੂੰ ਇਧਰ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਇਹ ਧੌਣਵਾ ਕਾਲਪੁਰ ਕਹਾਈਪੁਰ ਜਾਣਦਾ ਹੈ ਦੁੱਧ ਕਿਹਨੇ ਪੀਤਾ ਚਲੋ ਜਿੱਥੇ ਇਹਨੇ ਫੋਨ ਨਾਲ ਕੈਮਰਾ ਉੱਥੋਂ ਭੱਜਿਆ ਹੈ ਤੋ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਦਾਂ ਆਇ ਇਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਆ ਕੇ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਕਿ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਤੇਥੋਂ ਭੱਜ ਗਿਆ ਕੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਪੋਰਟਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਮੰਨਦੀ ਕਾਰਵਾਈ ਜਿਹੜੀ ਆ ਵੀ ਭਾਉਲੇ ਨੇ ਸਾਨੂੰ ਲਲਕਾਰਿਆ ਇਹ ਲਲਕਾਰਾਂ ਹੀ ਫਿਰ ਤੇ ਖੜਦਾ ਜਾਂ ਡੈਸੂਰਾਂ ਸੀ ਖੜਦਾ ਫਿਰ ਅਸੀਂ ਤੇ ਇੱਥੇ ਆਏ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤੱਕ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਇੱਥੋਂ ਇਹ ਫਰਾਰ ਹੋ ਗਿਆ ਨਾਲ ਇਹਦੇ ਇੱਕ ਹੋ ਨਾਲੇ ਹੰਦਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਤੇ ਸਭ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਬੰਦੀ ਕਾਰਵਾਈ ਜਿਹੜੀ ਉਹਨਾਂ ਨੇ ਕੀਤੀ ਜਾਵੇ ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਦੇ ਆ ਕਿ ਤੇਰਾ ਜਿੱਥੇ ਦਿਲ ਕਰਦਾ ਜੀ ਕਰਦਾ ਤੂੰ ਉੱਥੇ ਦੱਸਦੀ ਐ ਤਰਾਜਪੁਰਾ ਹੀ ਨਾ ਇਹਦਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸਦੀ ਐ ਏਡੀ ਕੋਈ ਗੱਲ ਨਹੀਂ ਹੈਗੀ ਤੇ ਤੂੰ ਜੀਰਪੁਰਾ ਨੇ ਮੋਹਲੇ ਨੇ ਤੂੰ ਉੱਥੇ ਦੱਸਦੀ ਤੇ ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਜਿਹੜਾ ਤੂੰ ਬੰਬੇਵਾਲ ਆਪਣੇ ਜਿਹੜਾ ਰੋਲਾ ਪਾਣਾ ਉੱਥੇ ਪਾ ਲੈ ਰਾ ਜਿਹੜਾ ਤੇਰੀਆਂ ਕਾਲੀਆਂ ਗੁਰਦੋਤਾਂ ਨੇ ਇਧਰ ਪੰਜਾਬ ਵਿੱਚ ਹੀ ਨਹੀਂ ਚੱਲਣਦੀਆਂ ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ ਤੇਰੀ ਜੁਬਾਨ ਤੇ ਭਰੋਸਾ ਕੀਤਾ ਵੀ ਚੱਲ ਕਲਗੀਧਰ ਪਾਸ਼ਾ ਦਾ ਬਾਣਾ ਦਮ ਲਾ ਲੈ ਚੱਲ ਭਰੋਸਾ ਕਰਦੇ ਹਾਂ ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾਤ ਉਹ ਵੀ ਤੁਹਾਡੇ ਸਾਹਮਣੇ ਸੀ ਲਿਆ ਸਕਦੇ ਆ ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਜਿਹੜੀ ਅਸੀਂ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਿੱਚ ਪਾ ਕੇ ਤੋਂ ਚਾਬੀਆਂ ਉਹ ਸੁਵਿਧਿਵਾਹਤ ਨੂੰ ਦਵਾ ਦਿੱਤੀਆਂ ਆਪਾ ਜੀ ਅਕਸਰ ਜਦੋਂ ਵੀ ਪੰਜਾਬ ਦੀ ਗੱਲ ਹੁੰਦੀ ਹੈ ਵੀ ਕਿਥੋਂ ਮਿਲਦੀ ਤੇ ਹਮੇਸ਼ਾ ਵਿਵਾਦਾਂ ਨਾਲ ਕਿਰੇ ਰੰਦਾ ਕੰਮ ਇਹ ਕਿਉਂ ਜੀ ਦੇਖੋ ਜੀ ਸਾਣਾ ਸਾਡਾ ਤਾਂ ਰਾਜਪੁਰੇ ਰਹਿੰਦੇ ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਰਹਿੰਦਾ ਹਨ 20 ਸਾਲ ਹੋ ਚੱਲੇ ਨੇ ਸਾਡਾ ਇੱਥੇ ਸਾਡਾ Hindu ਭਾਈਚਾਰਾ Sikh ਭਾਈਚਾਰਾ Christian ਭਾਈਚਾਰਾ ਸਾਡਾ ਹਰ ਇੱਕ ਭਾਈਚਾਰੇ ਨਾਲ ਬੜਾ ਪਿਆਰ ਹੈ ਬੜਾ ਸਾਡਾ ਸਰਕਾਰ ਹੈ ਹਰ ਇੱਕ ਦੇ ਅੰਨੇ ਜਾਨੇ ਆ ਕਈ ਦੇ ਮੌਲ ਸਾਡਾ ਰਾਜਪੁਰੇ ਸੇ ਖਰਾਬ ਨੇ ਆ ਬਾਹਰ ਮਸਲੇ ਪੰਥ ਹੁੰਦੇ ਨੇ ਗੱਲ ਵੱਖਰੀ ਆ ਪਰ ਇਹ ਜਦੋਂ ਵੀ ਇਹਨੇ ਆਉਣਾ ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤੇ ਮੈਂ ਲੰਘ ਜਾਊਗਾ ਵੀ ਸ਼ਾਇਦ ਮੈਨੂੰ ਕੋਈ ਟੱਕਰ ਨਾ ਨਹੀਂ ਪਰ ਇਹਦਾ ਵਹਿਮ ਜਿਹੜਾ ਅੱਜ ਅਕਾਲਪੁਰ ਖਵਾਏ ਉਹ ਥੋੜਾ ਜਿਹਾ ਕੱਟਦਾ ਨਿਕਲ ਤੇ ਪੂਰਾ ਜਾਣਾ ਸੀ ਜੇ ਕਿਤਾ ਥੱਲੇ ਆ ਜਾਂਦਾ ਤੇ ਜਾ ਕੇ ਤੇ ਅਸੀਂ ਉੱਪਰ ਘਰ ਵੜ ਜਾਂਦੇ ਚੜ ਜਾਂਦੇ ਅਸੀਂ ਤਾਂ ਸ਼ਰਮ ਕਰਗੇ ਸਾਡੇ ਰਾਜਪੁਰੇ ਸ਼ਹਿਰ ਦੇ ਸਾਡੇ ਇਲਾਕੇ ਦੇ ਲੋਕਾਂ ਦੀ ਸਾਡੇ ਪਰਿਵਾਰ ਸਾਡੇ ਜੀਨ ਵੀ ਅਸੀਂ ਕਿਸੇ ਦਾ ਘਰ ਨਹੀਂ ਵੜਨਾ ਪਤਾ ਤੈਨੂੰ ਅੱਜ ਲੱਗ ਜਾਣਾ ਸੀ ਧੰਨਵਾ ਇਹ ਕੋਈ ਵਿਕੀ ਫੋਨਸ ਹੈਗਾ ਜੀ ਕੋਈ ਬਾਹਰੋਂ ਆਇਆ ਸੀਗਾ ਇਹ ਇਹਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ ਉਹਨਾਂ ਨਾਲ ਫੋਨ ਤੇ ਕੋਈ ਬਹਿਸਵਾਜੀ ਹੋਈ ਐ ਉਹ ਬਹਿਸਵਾਜੀ ਨੂੰ ਲੈ ਕੇ ਇਹਨਾਂ ਨੇ ਕੋਈ ਟੈਂਪੋ ਫੋਨ ਲੈ ਕੇ ਆਪਦੇ ਵਿੱਚ ਇੱਥੇ ਲੜਨ ਦੇ ਲਈ ਆਏ ਸੀਗੇ ਪਰ ਅਸੀਂ ਬਿਲਕੁਲ ਸ਼ਾਂਤ ਕਰਤਾ ਦੋਨੇ ਸਿਰਾਂ ਨੂੰ ਸਮਝਾਤਾ ਇੱਥੇ ਕੋਈ ਇਤਤਾਲੀ ਗੱਲ ਬਤਾਇਆ ਨਹੀਂ ਮਤਲਬ ਹਰ ਵਾਰ ਵਿਕੀ ਫੋਨਸ ਨੂੰ ਜਿੱਦਾਂ ਮਾਹੌਲ ਬਣਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕੋਈ ਕਾਰਵਾਈ ਵੀ ਹੋਈ ਕਿ ਦੇਖਾਂ ਕਰਾਂਗੇ ਜੀ ਅਸੀਂ ਦੋਨਾਂ ਦੀ ਬਿਆਨ ਲਵਾਂਗੇ ਦੋਨਾਂ ਦੀ ਰੈਕ ਲਵਾਂਗੇ ਜੋ ਵੀ ਹੋਊਗਾ ਉਹਦੇ ਉੱਤੇ ਕਾਰਵਾਈ ਕਰਾਂਗੇ